ਤੇ ਬਾਪੂ ਜੀ ਨਾਲ ਗੱਲ ਕਰਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਪੂ ਜੀ, ਕਿੱਥੋਂ ਤੁਸੀਂ?
ਫਰੀਦਕੋਟ ਤੋਂ ਜੀ, ਪੱਖੀ ਕਲਾਂ।
ਪੱਖੀ ਕਲਾਂ। ਬਾਪੂ ਜੀ, ਜਿਸ ਹਿਸਾਬ ਨਾਲ ਅੰਦੋਲਨ ਚੱਲਦਾ ਪਿਆ ਤੇ ਲੱਗਦਾ ਹੈ ਕਿ ਛੇਤੀ ਕੋਈ ਸਰਕਾਰ ਹੱਲ ਕਰੂਗੀ?
ਜੀ, ਜਿੱਤ ਕੇ ਹਟਾਂਗੇ। ਸਰਕਾਰ ਜਿੰਨੀ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਲੰਮਾ ਕਰ ਸਕਦੀ ਹੈ, ਇਹ ਨਹੀਂ ਵੀ ਜਿੱਤੇ ਬਿਨਾਂ ਅਸੀਂ ਜਾ ਨਹੀਂ ਰਹੇ।
ਬਾਪੂ ਜੀ, ਪਹਿਲਾ ਅੰਦੋਲਨ ਜਦੋਂ ਹੋਇਆ ਸੀਗਾ, ਮੋਦੀ ਸਾਹਿਬ ਨੇ ਉਦੋਂ ਵੀ ਆ ਕੇ ਕਹਿਤਾ ਜੀ ਮੰਗਾਂ ਸਾਰੀਆਂ ਮੰਨ ਲਈਆਂ ਗਈਆਂ ਨੇ ਕਿਸਾਨਾਂ ਦੀਆਂ, ਮਿੱਠੀ ਗੋਲੀ ਦਿੱਤੀ। ਤੇ ਹੁਣ ਮਤਲਬ ਨਿਸ਼ਚਾ ਕੀ ਹੈ, ਦ੍ਰਿੜ ਇਰਾਦਾ ਕੀ ਹੈ, ਇਹਨਾਂ ਝਾਂਸਿਆਂ 'ਚ ਆਉਣਾ ਹੈ ਕਿ ਨਹੀਂ ਆਉਣਾ?
ਮੰਨ ਕੇ ਮੁੱਕਰ ਗਏ ਜੀ ਉਹ। ਉਸ ਗੱਲ 'ਚ ਆ ਨਹੀਂ ਰਹੇ, ਜਿੰਨਾ ਚਿਰ ਲਿਖ ਕੇ ਨਹੀਂ ਦਿੰਦੇ, ਓਨਾ ਚਿਰ ਇਹ ਅੰਦੋਲਨ ਸਫਲ।
ਤੇ ਜਿਹੜਾ ਆਹ ਦ੍ਰਿਸ਼ ਜਿਹੜਾ ਦਿਖਾਇਆ ਇਹ ਤਾਰਾਂ ਲਾ ਕੇ, ਇਹਦੇ ਬਾਰੇ ਕੀ ਸੋਚਣਾ ਹੈ? ਕਿਉਂਕਿ ਜਿਸ ਹਿਸਾਬ ਦੀ ਬਾਪੂ ਜੀ ਤੁਹਾਡੀ ਤੁਸੀਂ ਜ਼ਿੰਦਗੀ ਵੇਖੀ ਆ, ਤੇ ਉਸ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹੇ ਦ੍ਰਿਸ਼ ਨਹੀਂ ਵੇਖਣੇ ਪਏ ਹੋਣਗੇ।
ਨਹੀਂ ਵੇਖਣੇ ਪਏ ਜੀ, ਇਸੇ ਸਰਕਾਰ ਨੇ ਵਿਖਾਏ। ਇਹ ਤੋਂ ਪਹਿਲਾਂ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਇਹੋ ਜਿਹਾ ਕੰਮ ਕਿਸੇ ਸਰਕਾਰ ਨੇ ਨਹੀਂ।
ਪੰਜਾਬ ਸਰਕਾਰ ਦਾ ਇਹ 'ਚ ਕਿੰਨਾ ਕੁ ਹੱਥ ਮੰਨਦੇ ਹੋ?
ਪੰਜਾਬ ਸਰਕਾਰ ਤੇ ਤਾਂ ਜੀ ਗੱਲ ਥੋਪ ਰਹੇ, ਪੰਜਾਬ ਸਰਕਾਰ ਦਾ ਇਹਦੇ 'ਚ ਕੋਈ ਹੱਥ ਨਹੀਂ। ਇਹ ਹਰਿਆਣਾ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ।
ਪੰਜਾਬ ਸਰਕਾਰ ਦਾ। ਇਹ ਨਾਲੇ ਕੁਝ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਸਰਕਾਰ ਅਗਰ ਚਾਹੁੰਦੀ ਤਾਂ ਵਿਚੋਲਾ ਬਣ ਕੇ ਬਹੁਤ ਕੁਝ ਹੱਲ ਕਰਾ ਸਕਦੀ ਸੀ।
ਉਹ ਵਿਚੋਲਾ ਬਣਿਆ ਜੀ, ਉਹਨਾਂ ਨੇ ਵਿਚੋਲਪੁਣੇ ਦਾ ਉਹਨਾਂ ਨੇ ਨਜਾਇਜ਼ ਹੀ ਫਾਇਦਾ ਉਠਾਇਆ, ਉਹ ਗੱਲ ਤੇ ਆਈ ਨਹੀਂ।
ਆਈ ਨਹੀਂ।
ਹਾਂਜੀ।
ਸ਼ੁਕਰੀਆ ਬਾਪੂ ਜੀ। ਸੋ ਤੁਸੀਂ ਵੇਖ ਰਹੇ ਹੋ ਕਿ ਜਿੰਨਾ ਕਿਸਾਨਾਂ ਨਾਲ ਗੱਲਬਾਤ ਕੀਤੀ ਆ।